ਐਨ ਗੱਡ ਕੇ ਗੀਤ ਲਿਖਿਆ, ਤੁਸੀਂ ਸੁਣ ਕੇ ਮਾੜਾ
ਚੁੱਪ ਕਰਾ ਕੇ।
ਸ਼ੌਕ ਨਾਲ ਹਥਿਆਰ ਬਣਾਇਆ, ਪੈਪ ਤੇ ਟੋਕਾ ਵੈਲਡ ਕਰਾਇਆ।
ਚੁੱਪ ਕਰਾ ਕੇ।
ਸ਼ੌਕ ਨਾਲ ਹਥਿਆਰ ਬਣਾਇਆ, ਪੈਪ ਤੇ ਟੋਕਾ ਵੈਲਡ ਕਰਾਇਆ। ਔਖੇ ਵੇਲੇ ਕੱਢੀ ਦਾ ਬਹੁਤਾ ਨਾ ਕਰੀਏ ਸ਼ੋਅ, ਧਾਰਾ ਲੱਗਦੀ ਮਿੱਤਰਾਂ ਤੇ ਤਿੰਨ ਸੌ ਸੱਤ, ਧਾਰਾ ਲੱਗਦੀ ਮਿੱਤਰਾਂ ਤੇ ਤਿੰਨ ਸੌ ਸੱਤ ਜਾਂ ਤਿੰਨ ਸੌ ਦੋ। ਮਾੜੇ ਤੇ ਕਦੇ ਹੱਥ ਨਹੀਂ ਚੱਕਿਆ, ਨਾਮਵਾਰ ਕਈ ਰੋਲੇ। ਮਾੜੇ ਤੇ ਕਦੇ ਹੱਥ ਨਹੀਂ ਚੱਕਿਆ, ਨਾਮਵਾਰ ਕਈ ਰੋਲੇ। ਜਿੰਨੇ ਮਰਜੀ ਸਾਹਮਣੇ ਆ ਜਾਣ, ਪੈਰ ਕਦੇ ਨਾ ਡੋਲੇ। ਜਿੰਨੇ ਮਰਜੀ ਸਾਹਮਣੇ ਆ ਜਾਣ, ਪੈਰ ਕਦੇ ਨਾ ਡੋਲੇ। ਸਾਨੂੰ ਲਾਲਚ ਕੋਈ ਨਹੀਂ, ਨਾ ਹੀ ਕਿਸੇ ਚੀਜ਼ ਦਾ ਮੋਹ। ਧਾਰਾ
ਲੱਗਦੀ ਮਿੱਤਰਾਂ ਤੇ ਤਿੰਨ ਸੌ ਸੱਤ ਜਾਂ ਤਿੰਨ ਸੌ ਦੋ।
ਧਾਰਾ ਲੱਗਦੀ ਮਿੱਤਰਾਂ ਤੇ
ਤਿੰਨ ਸੌ ਸੱਤ ਜਾਂ ਤਿੰਨ ਸੌ ਦੋ।
ਵਾਹ ਸਾਹਿਬ। ਵਰਗੇ ਵੀਰੇ ਸਾਡੇ ਹੱਥੀਂ ਕਰਦੇ ਛਾਵਾਂ, ਵਰਗੇ ਵੀਰੇ ਸਾਡੇ
ਹੱਥੀਂ ਕਰਦੇ
ਛਾਵਾਂ। ਪਿੰਡ ਦੇ ਮੁੰਡੇ ਕੱਬੇ ਬਾਹਰ ਚੱਲਦੀਆਂ, ਸ਼ਮਸ਼ੇਰ ਪਿੰਡ ਦੇ ਮੁੰਡੇ ਕੱਬੇ
ਬਾਹਰ ਚੱਲਦੀਆਂ।
ਜੇ ਆਈ ਤੇ ਆ ਜਾਈਏ, ਮੋਢੀ ਧੋਣੇ ਦਈਏ ਧੋ। ਧਾਰਾ ਲੱਗਦੀ ਮਿੱਤਰਾਂ ਦੇ ਤਿੰਨ ਸੌ ਸੱਤ ਜਾਂ ਤਿੰਨ ਸੌ ਦੋ। ਚੱਕ ਕੇ ਕੰਮ ਨੂੰ।
ਓਏ ਇੱਕ ਹੋਰ, ਇੱਕ ਹੋਰ।